ਮੇਰੀ ਘਰਵਾਲੀ ਬੋਲਦੀ, ਮੈਂ ਪਰੀਆਂ ਤੋਂ ਵੀ ਸੋਹਣੀ ਆਂ। ਮੈਂ ਕਿਹਾ, ਤੂੰ ਕਿੱਲੋ ਕਿੱਲੋ ਦਾ ਮੇਕਅਪ ਲੱਥਿਆ ਹੋਇਆ ਆ। ਮੇਰੀ ਘਰਵਾਲੀ ਦਾ ਢਿੱਡ ਬਾਹਰ ਨਿਕਲਦਾ ਪਿਆ, ਸਰੀਰ ਭੋਰਾ ਨਹੀਂ ਬਣਦਾ ਪਿਆ। ਦਿਨ ਮਾੜੇ ਚੱਲਦੇ ਹੀ ਰਹਿੰਦੇ ਆ ਸੱਜਣਾ। ਮਹਾਰਾਜ ਸਾਨੂੰ ਵੀ ਗੱਡੀ ਥੱਲੇ ਦਊਗਾ ਹੀ, ਮਤਲਬ ਸਾਡੇ ਵੀ ਥੱਲੇ ਗੱਡੀ ਦਊਗਾ ਹੀ।
ਆਹ ਮੁੰਡਿਆਂ ਦਾ ਦਿਲ ਸੱਚੀ ਸਾਫ਼ ਹੁੰਦਾ, ਜੋ ਦੋ ਜਵਾਕਾਂ ਦੀ ਮਾਂ ਨੂੰ ਵੀ ਸੱਚਾ ਪਿਆਰ ਕਰ ਬੈਠਦੇ ਆ। ਜੇਕਰ ਤੁਸੀਂ ਲਾਈਫ ਜੀਣਾ ਚਾਹੁੰਦੇ ਹੋ ਤਾਂ ਮੇਰੇ ਵਾਂਗੂ ਜੀਓ। ਮੈਨੂੰ ਤਾਂ ਆਪ ਨੂੰ ਨਹੀਂ ਪਤਾ ਮੈਂ ਕਿਉਂ ਜੀਂਦਾ ਪਿਆ, ਜ਼ਿੰਦਗੀ ਬਰਬਾਦ ਹੋਈ ਪਈ ਆ। ਪਾਣੀ ਪੀ ਲਓ, ਥੱਕ ਗਏ ਹੋਣੇ ਤੁਸੀਂ ਕੁੜੀਆਂ ਨੂੰ ਲਾਈਕ ਕਮੈਂਟ ਕਰਦੇ ਕਰਦੇ। ਸੁਪਨੇ ਮੇਰੇ ਸਵਾਹ ਪੂਰੇ ਹੋਣੇ ਆ, ਘਰ ਦੇ ਨੀਂਦ ਤਾਂ ਪੂਰੀ ਹੋਣ ਨਹੀਂ ਦਿੰਦੇ। ਤੂੰ ਟੈਨਸ਼ਨ ਨਾ ਲੈ ਸੱਜਣਾ, ਜਿੱਥੇ ਕੋਈ ਵੀ ਨਹੀਂ ਖੜਦਾ, ਉੱਥੇ ਅਸੀਂ ਵੀ ਨਹੀਂ ਖੜਨਾ। ਅਸੀਂ ਤਾਂ ਰੀਲਾਂ ਰੂਲਾਂ ਦੇਖ ਕੇ ਸਾਰ ਲਈਦਾ, ਇਸ਼ਕ ਉਸ਼ਕ ਵਾਲੀਆਂ ਸਾਡੀਆਂ ਸ਼ਕਲਾਂ ਹੈ ਨਹੀਂ।
ਜੇ ਕਿਸੇ ਵਿਆਹੇ ਬੰਦੇ ਦਾ ਕਾਲਜਾ ਫੂਕਣਾ ਹੋਵੇ ਤਾਂ ਉਹਨੂੰ ਇੱਕ ਹੀ ਗੱਲ ਆਖੋ, ਹੋਰ ਫਿਰ ਜ਼ਿੰਦਗੀ ਕਿੱਦਾਂ ਚੱਲਦੀ ਆ?